ਮਨਪ੍ਰੀਤ ਇਆਲੀ ਨੇ, ਜੋ ਐਮਐਲਏ ਸਾਹਿਬ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਦਾਖਾ ਤੋਂ, ਉਹਨਾਂ ਨੇ ਅੱਜ ਵਿਧਾਨ ਸਭਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਤਾਰੀਫ ਕੀਤੀ ਹੈ। ਉੱਥੇ ਕਲੋਨੀ ਕਲੋਨਾਈਜ਼ਰ ਐਕਟ ਬਾਰੇ ਵੀ ਜਿਹੜੀ ਹੈ ਗੱਲ ਚੱਲੀ, ਬਹਿਸ ਹੋਈ, ਹੋ ਸਕਦਾ ਐਨਓਸੀ ਸਰਕਾਰ ਆ ਜਿਹੜੀ ਇਹ ਖਤਮ ਕਰ ਦੇਵੇ। ਪਰ ਉੱਥੇ ਉਹਨਾਂ ਨੇ ਇਹ ਕਿਹਾ ਕਿ ਮੈਂ ਕਾਨੂੰਨ ਨੂੰ ਮੰਨਣ ਵਾਲਾ ਬੰਦਾ ਹੈ। ਇਆਲੀ ਸਾਹਿਬ ਨੇ ਕਿਹਾ, ਉਹ ਖੇਤੀਬਾੜੀ ਵਾਲਾ ਵਿਅਕਤੀ ਹੈ, ਵਧੀਆ ਇਨਸਾਨ ਹੈ। ਖੈਰ ਅਸੀਂ ਮਿਲੇ ਨਹੀਂ, ਬੰਦੇ ਦੀ ਬੋਲਬਾਣੀ ਤੋਂ ਪਤਾ ਲੱਗ ਜਾਂਦਾ। ਉਹ ਕਹਿੰਦੇ ਵੀ ਅਸੀਂ ਜਿੰਨੀਆਂ ਵੀ ਕਲੋਨੀਆਂ ਕੱਟੀਆਂ ਜਾਂ ਜੋ ਕਲੋਨੀ ਬਣਾ ਰਹੇ ਹਾਂ, ਇੱਕ ਨਵੇਂ ਪੈਸੇ ਦੀ ਵੀ ਸਰਕਾਰ ਨਾਲ ਕੋਈ ਹੇਰਾਫੇਰੀ ਕੀਤੀ ਹੋਵੇ ਤਾਂ ਸਾਹਮਣੇ ਲਿਆਂਦੀ ਜਾਵੇ। ਉਹਨਾਂ ਨੇ ਮਾਨ ਸਾਹਿਬ ਦੀ ਤਾਰੀਫ ਇਸ ਕਰਕੇ ਕੀਤੀ ਸੀ ਕਿ ਇਸ ਪਾਰਟੀ ਨੇ, ਜੋ ਆਮ ਆਦਮੀ ਪਾਰਟੀ ਜਿਹਨੂੰ ਵੀ ਟਿਕਟ ਦਿੰਦੀ ਹੈ, ਉਹਦੀ ਬੈਕ ਤੇ ਜਿਹੜੀ ਮਦਦ ਕਰਦੀ ਹੈ, ਵੀ ਮਤਲਬ ਇਹ 'ਚ ਦੋ ਰਾਏ ਨਹੀਂ, ਕੋਈ ਬਕਿਆਊ ਨਹੀਂ। ਉਹਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ, ਉਹ ਟਿਕਟ ਦੇ ਕੇ ਬਾਅਦ ਵਿੱਚ ਬੰਦੇ ਦੀਆਂ ਲੱਤਾਂ ਖਿੱਚਦਾ। ਹੁਣ ਭਗਵੰਤ ਮਾਨ ਨੇ ਵੀ ਇਆਲੀ ਸਾਹਿਬ ਦੀ ਤਾਰੀਫ ਕੀਤੀ ਹੈ ਤੇ ਹੋ ਸਕਦਾ ਵੀ ਇਆਲੀ, ਮਨਪ੍ਰੀਤ ਇਆਲੀ ਐਮਐਲਏ ਹਲਕਾ ਦਾਖਾ, ਹੋ ਸਕਦਾ ਆਪ ਵਿੱਚ ਚਲਿਆ ਜਾਵੇ। ਇਹਨਾਂ ਕੋਲੇ ਇੱਕ ਰਹਿ ਜੂ ਬੀਬੀ ਗਨੀਵ ਕੌਰ ਐਮਐਲਏ ਜਿਹੜੀ ਮਜੀਠਾ ਤੋਂ, ਕਿਉਂਕਿ ਆਪਣੇ ਬੰਗੇ ਤੋਂ ਡਾਕਟਰ ਸੁੱਖੀ ਆ ਜਿਹੜਾ ਉਹ ਚਲੇ ਗਿਆ ਆਪ ਚ। ਹੁਣ ਸੁਖਬੀਰ ਬਾਦਲ ਤੇ ਮਨਪ੍ਰੀਤ ਇਆਲੀ ਦੀ ਦੋ ਹਜ਼ਾਰ ਉੱਨੀ ਤੋਂ ਖੜਕ ਰਹੀ ਹੈ। ਇਆਲੀ ਨੂੰ ਲੋਕ ਸਭਾ ਤੋਂ ਚੋਣ ਲੜਾਇਆ ਗਿਆ ਤਾਂ ਸੁਖਬੀਰ ਬਾਦਲ ਪਰਿਵਾਰ ਨੇ ਕਾਂਗਰਸ ਨਾਲ ਸਮਝੌਤਾ ਕੀਤਾ ਬਿੱਟੂ ਰਾਹੀਂ, ਰਵਨੀਤ ਬਿੱਟੂ ਰਾਹੀਂ। ਬੀਬੀ ਬਾਦਲ ਉਸ ਟਾਈਮ ਤੇ ਜਿੱਤ ਨਹੀਂ ਰਹੀ ਸੀ ਉੱਨੀ ਦੇ ਵਿੱਚ, ਤੇ ਫਿਰ ਇਆਲੀ ਨੇ ਬਿਆਨ ਵੀ ਦਿੱਤਾ। ਇਆਲੀ ਅੱਜ ਵੀ ਕਹਿੰਦੇ ਨੇ ਕਿ ਆਪਣਿਆਂ ਤੋਂ ਬਚੋ। ਉਦੋਂ ਤੋਂ ਸੁਖਬੀਰ ਨਾਲ ਮਨ ਮੁਟਾਵ ਹੈ। ਹੁਣ ਰਹੀ ਗੱਲ ਉਹਦੀ, ਗੱਲ ਸਹੀ ਹੈ ਕਿ ਆਪਣੇ ਪਰਿਵਾਰ ਵਾਸਤੇ ਨਾ ਚੱਲੋ, ਆਪਣੀ ਜਿਹੜੀ ਹੈਗੀ ਪਾਰਟੀ ਦੀ ਹੋਂਦ ਨੂੰ ਬਚਾਓ, ਆਪਣੀ ਆਪਦੇ ਪਰਿਵਾਰ ਦੀ ਹੋਂਦ ਨੂੰ ਨਾ ਬਚਾਓ, ਜਾਂ ਫਿਰ ਉਹਨੂੰ ਟਿਕਟ ਹੀ ਨਾ ਦਿੰਦਾ ਸੁਖਬੀਰ। ਇਸ ਕਰਕੇ ਇਹਨਾਂ ਦੀ ਜਿਹੜੀ ਹਾਲਤ ਆ ਉਹ ਮਾੜੀ ਹੈ। ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਹੈਗਾ ਡਿਸਿਪਲਿਨ ਤਾਂ ਸਹੀ ਹੈ, ਲੇਕਿਨ ਕੁਝ ਮੁੱਦਿਆਂ ਨੂੰ ਲੈ ਕੇ ਕੁਝ ਐਮਐਲਏ ਆ ਜਿਹੜੇ ਉਹ ਉਹ ਮੁੱਦਿਆਂ ਨੂੰ ਨਹੀਂ ਚੁੱਕ ਰਹੇ। ਉੱਥੋਂ ਦੀ ਜਨਤਾ ਜਿਹੜੀ, ਉੱਥੋਂ ਦੇ ਲੋਕ ਹੈ ਹਲਕੇ ਦੇ, ਉਹ ਨਾਰਾਜ਼ ਨੇ। ਜਿਵੇਂ ਸਾਡੇ ਮਾਨਸਾ ਵੀ ਨਾਰਾਜ਼ ਨੇ, ਮੌੜ ਤੋਂ ਵੀ ਨਾਰਾਜ਼ ਨੇ, ਬਠਿੰਡੇ ਤੋਂ ਨਾਰਾਜ਼ ਹੈ, ਤਲਵੰਡੀ ਸਾਬੋ ਦੇ ਲੋਕ ਬਹੁਤ ਨਾਰਾਜ਼ ਚੱਲ ਰਹੇ ਆ। ਮਤਲਬ ਕਿ ਕੰਮ ਕਰਾਉਣ ਦਾ ਤੇ ਕਰਨ ਦਾ ਤਰੀਕਾ ਜਿਹੜਾ ਉਹ ਉਹ ਆਪਦੇ ਕੋਲੇ ਹੋਣਾ ਚਾਹੀਦਾ। ਲੋਕ ਤਾਂ ਸਿਰਫ ਵਿਚਾਰੇ ਜਿਤਿਆ ਦਿੰਦੇ ਆ ਵੀ ਆਪਾਂ ਇਸ ਤਾਂ ਵੋਟ ਪਾਏ। ਹੁਣ ਜੇ ਕੱਲ ਨੂੰ ਮਨਪ੍ਰੀਤ ਇਆਲੀ ਜੀ ਜਾਂਦੇ ਨਾ, ਤਾਂ ਗਨੀਵ ਕੌਰ ਹੈ ਜਿਹੜੀ, ਬੀਬੀ ਗਨੀਵ ਕੌਰ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਕੱਲੀ ਉਹ ਇਹਨਾਂ ਦੀ ਐਮਐਲਏ ਰਹਿ ਜੂਗੀ। ਗਨੀਵ ਕੌਰ ਦਾ ਕੋਈ ਸਿਆਸੀ ਪਿਛੋਕੜ ਨਹੀਂ, ਉਹ ਸਿਰਫ ਇਹ ਹੈ ਵੀ ਬਿਕਰਮ ਮਜੀਠੀਏ ਦੀ ਪਤਨੀ ਹੈ, ਸੁਖਬੀਰ ਬਾਦਲ ਦੀ ਸਾਲੇਹਾਰ ਹੈ ਤੇ ਰਾਧਾ ਸੁਆਮੀ ਬਾਬੇ ਦੀ ਸ਼ਾਇਦ ਪੋਤੀ ਹੈ ਜਾਂ ਭਤੀਜੀ ਹੈ। ਤੇ ਨਾਲ ਜਿਹੜੀ ਬੀਬੀ ਗਨੀਵ ਕੌਰ ਆ, ਉਹ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਮਾਸੀ ਦੀ ਪੋਤੀ ਹੈ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਮਾਸੀ ਦੀ ਪੋਤੀ ਹੈ। ਕਨਵੈਂਟ ਸਕੂਲਾਂ 'ਚ ਪੜ੍ਹੀ ਹੋਈ ਹੈ। ਵਿਧਾਨ ਸਭਾ 'ਚ ਬੋਲਦੀ ਦੇਖਿਆ ਤੁਸੀਂ, ਪੰਜਾਬੀ ਉਹ ਜਾਣਦੀ ਨਹੀਂ, ਜੋੜ ਕੇ ਪੜ੍ਹਦੀ ਹੈ, ਜਿਵੇਂ ਪੁਰਾਣੇ ਬਜ਼ੁਰਗ ਪੜ੍ਹਦੇ ਆ ਅੱਖਰ ਅੱਖਰ ਜੋੜ ਕੇ ਪੰਜਾਬੀ। ਤਾਂ ਇਹਦੇ ਵਿੱਚ ਕੀ ਹੈ ਕਿ ਅਕਾਲੀ ਦਲ ਕੋਲੇ ਸਿਰਫ ਇੱਕ ਐਮਐਲਏ ਰਹਿ ਜੂ। ਤੇ ਉਹਨਾਂ ਨੇ ਜਿਹੜੀ ਗੱਲ ਦੱਸੀ ਅੱਜ ਵਿਧਾਨ ਸਭਾ ਤੋਂ ਬਾਅਦ ਕੋਈ ਮੀਟਿੰਗ ਹੋਈ ਹੈ ਜਾਂ ਇਆਲੀ ਸਾਹਿਬ ਦੇ ਮੂੰਹੋਂ ਆਈ ਹੈ ਕਿ ਅਕਾਲੀ ਦਲ ਹੈ ਜਿਹੜਾ ਉਹ ਬੰਦੇ ਨੂੰ ਕੇਰਾਂ ਬਿਠਾ ਕੇ, ਖੜਾ ਕਰਕੇ, ਛਤਰੀ ਤੇ ਬਿਠਾ ਕੇ, ਕੇਰਾਂ ਬਿਠਾ ਕੇ ਨਹੀਂ, ਛਤਰੀ ਤੇ ਬਿਠਾ ਕੇ ਖੜਾ ਕਰਕੇ ਬਾਅਦ ਵਿੱਚ ਡੋਰ ਖਿੱਚ ਦਿੰਦੇ ਆ, ਉਹਦੀ ਕਿਰਦਾਰ ਕੁਸ਼ੀ ਕਰਦੇ ਆ ਤੇ ਨਾਲ ਬੰਦੇ ਦੇ ਨਾਲ ਪੈਸਾ ਜਿਹੜਾ ਉਹ ਉਹ ਖਰਚ ਕਰਵਾ ਦਿੰਦੇ ਆ। ਸਭ ਤੋਂ ਵੱਡੀ ਗੱਲ ਬੁੱਧੀਮਾਨ ਲੋਕਾਂ ਨੇ ਵੀ ਕਿਹਾ, ਇਹ ਇਆਲੀ ਸਾਹਿਬ ਨੇ ਵੀ ਸ਼ਾਇਦ ਕਿਹਾ ਹੋਵੇ ਕਿ ਪ੍ਰਕਾਸ਼ ਸਿੰਘ ਬਾਦਲ ਦੀ ਲੀਹ ਤੇ ਸੁਖਬੀਰ ਬਾਦਲ ਇੱਕ ਪਰਸੈਂਟ ਨਹੀਂ ਚੱਲ ਸਕਦਾ ਤੇ ਨਾ ਹੀ ਉਹਦੇ ਵਾਂਗੂ ਇਹ ਸਿਆਸਤ ਕਰ ਸਕਦਾ। ਤੇ ਹੁਣ ਸ਼ਾਇਦ ਮਨਪ੍ਰੀਤ ਇਆਲੀ ਆਪ ਵਿੱਚ ਆ ਕੇ ਤੇ ਸੁਖਬੀਰ ਬਾਦਲ ਦੇ ਧੌਣ ਚੋਂ ਕਿੱਲਾ ਕੱਢੂਗਾ। ਉਹਦੇ ਮਨ ਵਿੱਚ ਜ਼ਰੂਰ ਹੈਗਾ ਕਿ ਮੇਰੇ ਨਾਲ ਵੀ ਲੋਕ ਸਭਾ ਦੀ ਟਿਕਟ ਦੇ ਕੇ ਧੋਖਾ ਕੀਤਾ, ਤੇ ਹਰ ਵਾਰੀ ਕਹਿੰਦਾ ਹੁੰਦਾ ਵੀ ਆਪਣਿਆਂ ਤੋਂ ਬਚੋ। ਅੱਜ ਦੀ ਨਾਰਾਜ਼ਗੀ ਨਹੀਂ, ਦੋ ਹਜ਼ਾਰ ਉੱਨੀ ਤੋਂ ਨਾਰਾਜ਼ ਚੱਲੇ ਆ ਰਹੇ ਆ। ਸੋ ਵੀਰੋ, ਇਹ ਗੱਲ ਉਹਦੀ ਮੰਨਣਯੋਗ ਹੈ ਕਿ ਜਿਹੜਾ ਬੰਦਾ ਪਿੱਠ ਪਿੱਛੇ ਵਾਰ ਕਰਦਾ ਉਹਦੇ ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ, ਚਾਹੇ ਉਹ ਪੋਲੀਟੀਕਲ ਬੰਦਾ, ਚਾਹੇ ਆਪਣਾ ਯਾਰ ਦੋਸਤ ਹੈ, ਚਾਹੇ ਕੋਈ ਅਫਸਰ ਹੈ, ਚਾਹੇ ਕਿਸੇ ਵੀ ਅਥਾਰਟੀ ਦੇ ਵਿੱਚ ਕੰਮ ਕਰਦਾ ਹੈ। ਇਹ ਗੱਲ ਇੱਕ ਵਧੀਆ ਉਹਦੀ ਮੰਨਣਯੋਗ ਹੈ। ਤੇ ਨਾਲ ਮਨਪ੍ਰੀਤ ਇਆਲੀ ਨੇ ਆਪਣੀ ਪਟਾਰੀ ਵਿਧਾਨ ਸਭਾ ਦੇ ਵਿੱਚ ਖੋਲ੍ਹ ਕੇ ਕਿਹਾ, ਕਹਿੰਦਾ ਜੀ ਮੈਂ ਜਿਸ ਵੀ ਕਲੋਨੀ ਦੇ ਵਿੱਚ ਇੱਕ ਪੈਸੇ ਦੀ ਹੇਰਾਫੇਰੀ ਕੀਤੀ ਹੋਵੇ ਜਾਂ ਸਰਕਾਰ ਨੂੰ ਚੂਨਾ ਲਾਇਆ ਹੋਵੇ ਤਾਂ ਜੋ ਮਰਜ਼ੀ ਮੈਂ ਮੈਨੂੰ ਸਜ਼ਾ ਦੇ ਦੇ, ਮੈਂ ਹੱਕਦਾਰ ਹਾਂ। ਖੇਤੀਬਾੜੀ ਵਾਲਾ ਬੰਦਾ ਉਹ ਮਿਲਿਆ ਤਾਂ ਨਹੀਂ ਮੈਂ, ਪਰ ਉਹਦੀ ਬੋਲਬਾਣੀ ਤੋਂ ਜਾਂ ਉਹਦੇ ਲਹਿਜੇ ਤੋਂ, ਉਹਦੇ ਕੰਮ ਕਰਨ ਦੇ ਤਰੀਕੇ ਤੋਂ ਪਤਾ ਲੱਗਦਾ ਹੈ। ਤੇ ਅਸੀਂ ਇਸ ਮਾਧਿਅਮ ਰਾਹੀਂ ਦਾਅਵੇ ਨਾਲ ਕਹਿੰਦੇ ਹਾਂ, ਜੇ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਮਨਪ੍ਰੀਤ ਇਆਲੀ ਨੂੰ ਬਣਾ ਦੇ, ਅੱਸੀ ਪਰਸੈਂਟ ਅਕਾਲੀ ਜਿਹੜੀ ਅਕਾਲੀ ਦਲ ਦੇ ਵਿੱਚ ਜਾਨ ਪੈ ਜੂਗੀ। ਪਰ ਬਣਾਉਂਦਾ ਨਹੀਂ, ਫਿਰ ਵੀ ਮੈਂ ਪਾਸੇ ਹੋ ਜੂ, ਮੈਂ ਦੂਰ ਹੋ ਜੂੰਗਾ, ਮੈਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ। ਚੰਗੇ ਬੰਦੇ ਬਿਨਾ, ਚੰਗੇ ਲੀਡਰ ਬਿਨਾ ਅਕਾਲੀ ਦਲ ਇਹ ਜਿਹੜਾ ਉੱਠਦਾ ਨਹੀਂ। ਹੁਣ ਹੋਰ ਰੋਜ਼ ਹਰ ਰੋਜ਼ ਜਥੇਦਾਰਾਂ ਨੂੰ ਬੁਰਾ ਭਲਾ ਕਿਹਾ, ਬੇਅਦਬੀਆਂ ਕਰਾਈਆਂ। ਆ ਇਆਲੀ ਸਾਹਿਬ ਵਾਲਾ ਅੱਜ ਮੁੱਦਾ ਨਵਾਂ ਨਿਕਲਿਆ ਕਿ ਦੋ ਹਜ਼ਾਰ ਉੱਨੀ ਚ ਇਹਨਾਂ ਨੇ ਸਮਝੌਤਾ ਕੀਤਾ। ਇਹ ਹੌਲੀ ਹੌਲੀ ਸਾਰਾ ਕੁਝ ਆ ਜਾਊਗਾ ਤੇ ਜਿਹੜਾ ਅਕਾਲੀ ਦਲ ਉਹ ਪੱਤਣ ਤੇ ਆ ਗਿਆ। ਇੱਕ ਦਿਨ ਇਹਨੇ ਤਹਿਸ ਨਹਿਸ ਜਿਹੜਾ ਹੋ ਜਾਣਾ। ਕਿਹਦਾ ਕਰਕੇ? ਬਾਦਲ ਪਰਿਵਾਰ ਕਰਕੇ ਅਕਾਲੀ ਦਲ ਜਿਹੜਾ ਅੱਜ ਖਤਮ ਹੋ ਗਿਆ। ਸੋ ਵੀਰੋ, ਸਚਾਈ ਨੂੰ ਲਿਆਉਣਾ ਸਾਡਾ ਕੰਮ ਹੈ, ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਕੰਮ ਹੈ। ਬੇਨਤੀ ਹੈ ਵੀ ਥੋੜਾ ਜਿਹਾ ਜਿਹੜਾ ਹੈਗਾ ਬਟਨ ਦਬਾ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।